ਸ਼੍ਰੀ ਮਹਾਵੀਰ ਦਲ ਪੰਜਾਬ ਵੱਲੋਂ ਬੁਢਲਾਡਾ ਵਿਖੇ ਚੱਲ ਰਹੀ ਰਾਮਲੀਲਾ ਦੌਰਾਨ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਪੰਜਾਬ ਦੇ ਵੱਲੋਂ ਸੀਨੀਅਰ ਅਕਾਲੀ ਆਗੂ ਸਰਦਾਰ ਬਲਵਿੰਦਰ ਸਿੰਘ ਪਟਵਾਰੀ ਦੇ ਸਹਿਯੋਗ ਦੇ ਨਾਲ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਗਿਆ। ਸਰਦਾਰ ਪਟਵਾਰੀ ਨੇ ਕਿਹਾ ਕਿ ਅਜਿਹੇ ਧਾਰਮਿਕ ਤੇ ਸੱਭਿਆਚਾਰਿਕ ਸਮਾਗਮ ਨੌਜਵਾਨਾਂ ਨੂੰ ਵਿਰਾਸਤ ਨਾਲ ਜੋੜਦੇ ਹਨ। ਪ੍ਰਧਾਨ ਰਜਿੰਦਰ ਵਰਮਾ ਨੇ ਕਲਾਕਾਰਾਂ ਦੇ ਜਜ਼ਬੇ ਦੀ ਪ੍ਰਸ਼ੰਸਾ ਕਰਦੇ ਨੌਜਵਾਨਾਂ ਨੂੰ ਅਜਿਹੀਆਂ ਗਤੀਵਿਧੀਆਂ ਵਿੱਚ ਅੱਗੇ ਆਉਣ ਦੀ ਅਪੀਲ ਕੀਤੀ। ਮੌਕੇ ਤੇ ਐਸੋਸੀਏਸ਼ਨ ਮੈਂਬਰਾਂ ਨੇ ਕਲਾਕਾਰਾਂ ਨੂੰ ਮਾਲਵਾ ਪਾ ਕੇ ਹੌਸਲਾ ਅਫਜ਼ਾਈ ਕੀਤੀ। ਡਾਕਟਰ ਕਿਸ਼ਨ ਲਾਲ, ਹੇਮਰਾਜ ਸ਼ਰਮਾ, ਯੋਗੇਸ਼ ਸ਼ਰਮਾ ਆਦਿ ਨੇ ਵੀ ਇਸ ਉਪਰਾਲੇ ਦੀ ਸ਼ਲਾਘਾ ਕੀਤੀ। mansa ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਯਤਨ ਸਦਕਾ ਲਗਾਤਾਰ ਪਿਛਲੇ 60-70 ਸਾਲਾਂ ਤੋਂ ਇਹ ਰਾਮਲੀਲਾ ਚੱਲੀ ਆ ਰਹੀ ਆ। ਇਹ ਬਹੁਤ ਵੱਡੀ ਪ੍ਰਾਪਤੀ ਹੈ ਬੁਢਲਾਡੇ ਦੇ ਲੋਕਾਂ ਲਈ। ਜ਼ੋਰਦਾਰ ਤਾੜੀਆਂ ਇਸ ਸੰਸਥਾ ਦੇ ਨਾਂ ਤੇ ਪਹਿਲਾਂ ਤਾਂ, ਕਿਉਂਕਿ 10 ਦਿਨ ਰਾਮਲੀਲਾ ਚੱਲਦੀ ਆ, 10ਵੇਂ ਦਿਨ ਦੁਸਹਿਰਾ, ਉਸ ਤੋਂ ਪਹਿਲਾਂ ਇੱਕ ਮਹੀਨਾ ਰਿਹਰਸਲ ਚੱਲਦੀ ਆ। ਆਪਣਾ ਵਿਆਹ 2 ਜਾਂ 3 ਦਿਨਾਂ ਦਾ ਹੁੰਦਾ, ਸਾਂਭਣਾ ਬਹੁਤ ਔਖਾ। ਇਹ ਪ੍ਰਬੰਧਕ ਬਹੁਤ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰਕੇ ਲਗਾਤਾਰ ਇਹ ਰਾਮਲੀਲਾ ਚੱਲ ਰਹੀ ਆ। ਦੂਸਰੀ, ਸਾਡੇ ਸਰਦਾਰ ਬਲਵਿੰਦਰ ਸਿੰਘ ਜੀ ਪਟਵਾਰੀ ਹਮੇਸ਼ਾ ਹੀ ਸਾਡੀ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਦਾ ਸਹਿਯੋਗੀ ਨੇ। ਅੱਜ ਵੀ ਇਹਨਾਂ ਨੇ ਅੱਜ ਉਹ ਪ੍ਰਾਈਜ਼ ਵੰਡੇ ਆ, ਉਹ ਸਾਡੀ ਐਸੋਸੀਏਸ਼ਨ ਨੂੰ ਲਗਾਤਾਰ ਹਰ ਮਹੀਨੇ ਕਦੇ 5000, ਕਦੇ 10,000 ਰੁਪਏ ਦਿੰਦੇ ਆ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਜੋ ਤੁਹਾਡੇ ਐਤਕੀਂ ਪੈਸੇ ਆ, ਉਹ ਰਾਮਲੀਲਾ ਦੇ ਉਹਨਾਂ ਕਲਾਕਾਰਾਂ ਨੂੰ ਅਸੀਂ ਇੱਕ ਛੋਟਾ ਜਿਹਾ ਤੋਹਫਾ ਦੇ ਰਹੇ ਆ, ਕਿਉਂਕਿ ਇਹ ਉਹ ਕਲਾਕਾਰ ਨੇ, ਜੇ ਇਹਨਾਂ ਨੂੰ ਕੋਈ 20-20, 50-50 ਹਜ਼ਾਰ ਰੁਪਏ ਵੀ ਦੇਵੇ, ਇਹ ਰਾਮਲੀਲਾ ਛੱਡ ਕੇ ਜਾਣ ਵਾਲੇ ਨਹੀਂ। ਜ਼ੋਰਦਾਰ ਤਾੜੀ ਇਹਨਾਂ ਕਲਾਕਾਰਾਂ ਦੇ ਨਾਂ ਤੇ, ਕਿਉਂਕਿ ਇਹ ਫ੍ਰੀ ਸੇਵਾ ਕਰਦੇ ਆ। ਸੋ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਕਲਾਕਾਰਾਂ ਦਾ, ਇਸ ਸੰਸਥਾ ਦਾ ਪੂਰਾ ਹੌਸਲਾ ਵਧਾਓ। ਬਾਕੀ ਸਾਡੀ ਜਿਹੜੀ ਐਸੋਸੀਏਸ਼ਨ ਆ, ਪਿਛਲੇ ਸਮੇਂ ਜੋ ਹੜ੍ਹ ਪੀੜਤ ਲੋਕ ਸੀ, ਉਹਨਾਂ ਵਾਸਤੇ ਅਸੀਂ ਕਾਫੀ ਕੁਝ ਤਰਪਾਲਾਂ ਭੀਖੀ, ਬੁਢਲਾਡਾ, mansa ਅਤੇ ਉਹਨਾਂ ਵਾਸਤੇ ਕੱਪੜੇ ਵੀ ਕਾਫੀ ਇਕੱਠੇ ਕਰਕੇ ਭੇਜੇ ਸੀ। ਖਾਸ ਤੌਰ ਤੇ ਅਸੀਂ ਅੰਗਹੀਨ ਸਾਡੇ ਭੈਣ ਭਰਾ ਨੇ, ਉਹਨਾਂ ਦੀ ਮਦਦ ਕਰਦੇ ਹਾਂ। ਹਰ ਮਹੀਨੇ ਰਾਸ਼ਨ ਦਿੰਦੇ ਆ। ਲਗਭਗ ਅਸੀਂ 10-12 ਪਰਿਵਾਰ ਲਾਏ ਹੋਏ ਆ। ਉਹ ਵੀ ਅਜਿਹੇ ਦਾਨੀ ਸੱਜਣਾਂ ਦੇ ਸਹਿਯੋਗ ਸਦਕਾ ਸਰਦਾਰ ਬਲਵਿੰਦਰ ਸਿੰਘ ਜੀ ਪਟਵਾਰੀ, ਜੋ ਸੀਨੀਅਰ ਅਕਾਲੀ ਆਗੂ ਨੇ, ਹਮੇਸ਼ਾ ਹੀ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੇ ਆ। ਇਹ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਜੀ ਆਇਆਂ ਆਖਦੇ ਹਾਂ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।